ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿੰਡ ਬੁਰਜ ਕਲਾਲਾ, ਜ਼ਿਲ੍ਹਾ ਲੁਧਿਆਣੇ ਦਾ ਆਖਰੀ ਪਿੰਡ ਪੈਂਦਾ ਹੈ ਨਾ। ਬਹੁਤ ਜ਼ਰੂਰੀ ਸੁਨੇਹਾ ਹੈ, ਤੁਸੀਂ ਵੀਡੀਓ ਸ਼ੇਅਰ ਕਰਨੇ ਨਹੀਂ ਭੁੱਲਣੇ। ਕਿਉਂ ਨਹੀਂ ਭੁੱਲਣੇ? ਜਿਵੇਂ ਜਿਵੇਂ ਤੁਸੀਂ ਵੀਡੀਓ ਦੇਖੀ ਜਾਓਗੇ, ਤੁਹਾਨੂੰ ਆਪ ਸਮਝ ਆਈ ਜਾਣਾ ਹੈ। ਬਹੁਤ ਜ਼ਰੂਰੀ ਸੁਨੇਹਾ ਹੈ। ਪਹਿਲਾਂ ਇੱਥੇ 3,25,000 ਰੁਪਏ ਦਾ, ਫਿਰ 1 ਲੱਖ ਰੁਪਏ ਦਾ ਚੈੱਕ ਕੱਟ ਕੇ ਜਾ ਚੁੱਕੇ, ਯਾਨੀ ਕਿ 4.25 ਲੱਖ ਰੁਪਏ। ਉਸ ਤੋਂ ਇਲਾਵਾ ਸੰਗਤ ਰੂਪ 'ਚ ਕਈ ਹੋਰ ਬੰਦਿਆਂ ਨੇ ਵੀ ਇੱਥੇ 30 ਬੈਗ ਸੀਮੈਂਟ ਕਿਸੇ ਨੇ ਦਿੱਤਾ, ਭਰਤ ਪਾਇਆ, ਸੈਨੀਟਰੀ ਦਾ ਸਮਾਨ ਦਿੱਤਾ 30,000 ਰੁਪਏ ਦਾ, this and that ਕਰਦੇ ਲਗਭਗ 6, 6.25, 5, 5.25 ਲੱਖ ਰੁਪਏ ਦੀ ਸੇਵਾ ਦੀ ਉਸਾਰੀ ਹੋ ਚੁੱਕੀ ਹੈ। ਹੁਣ ਤੁਹਾਨੂੰ ਪਤਾ ਹੈ, ਪੂਰੇ ਪੰਜਾਬ ਦੇ ਵਿੱਚ ਗ੍ਰੰਥੀ ਸਿੰਘਾਂ ਦੇ ਘਰਾਂ ਦੀ ਉਸਾਰੀ ਵੀ ਚੱਲ ਰਹੀ ਹੈ। ਇਸ ਲਈ ਕਹਿ ਰਹੇ ਹਾਂ, ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ, ਅੰਤ ਤੱਕ ਜ਼ਰੂਰ ਦੇਖਿਓ, ਬਹੁਤ ਜ਼ਰੂਰੀ ਗੱਲ ਹੈ, ਦੇਖਦੇ ਰਹੋ, ਬਹੁਤ ਜ਼ਰੂਰੀ ਗੱਲ ਹੈ। ਪੂਰੇ ਪੰਜਾਬ ਦੇ ਵਿੱਚ ਚਾਰ ਘਰ ਗ੍ਰੰਥੀ ਸਿੰਘਾਂ ਦੀ ਉਸਾਰੀ ਚੱਲ ਰਹੀ ਹੈ, ਜਿਨ੍ਹਾਂ ਦਾ ਚਾਰਾਂ ਦਾ ਲੈਂਟਰ ਪੈ ਚੁੱਕਿਆ ਹੈ। 40 ਘਰ ਨਹੀਂ ਇਕੱਠੇ ਸ਼ੁਰੂ ਕਰ ਸਕਦੇ, ਤੁਹਾਡੀ ਕਾਲਸ ਬਹੁਤ ਜ਼ਿਆਦਾ ਆ ਰਹੀਆਂ ਨੇ। ਨੰਬਰ ਨੋਟ ਹੈ, ਸਾਡੇ ਕੋਲ ਬਹੁਤ ਲੰਬੀ ਚੌੜੀ ਲਿਸਟ ਬਣੀ ਹੋਈ ਹੈ, ਨੰਬਰ ਨੋਟ ਨੇ। ਜਲਦੀ ਹੀ ਤੁਹਾਨੂੰ ਸਾਰਿਆਂ ਨੂੰ ਕਾਲ ਬੈਕ ਕੀਤੀ ਜਾਵੇਗੀ, ਤੁਹਾਡੇ ਸਾਰਿਆਂ ਕੋਲ ਆਇਆ ਜਾਏਗਾ। ਚਾਰ ਗ੍ਰੰਥੀ ਸਿੰਘਾਂ ਦੀ ਘਰਾਂ ਦੀ ਉਸਾਰੀ ਚੱਲ ਰਹੀ ਸੀਗੀ, ਜਿਨ੍ਹਾਂ ਦੇ ਚਾਰਾਂ ਦਾ ਲੈਂਟਰ ਪੈ ਚੁੱਕਿਆ ਹੈ। ਮਤਲਬ ਕਿ ਅਗਲੇ ਇੱਕ ਮਹੀਨੇ 'ਚ ਉਹ ਚਾਰ ਘਰ ਪੂਰੇ ਹੋ ਜਾਣਗੇ ਔਰ ਚਾਰ ਘਰਾਂ ਦੀ ਫਿਰ ਉਸਾਰੀ ਦੁਬਾਰਾ ਸੰਗਤ ਦੇ ਸਹਿਯੋਗ ਦੇ ਨਾਲ ਸ਼ੁਰੂ ਕੀਤੀ ਜਾਏਗੀ। ਫਿਲਹਾਲ ਪਿੰਡ ਬੁਰਜ ਕਲਾਲਾ ਦੀ ਗੱਲ ਕਰਦੇ ਹਾਂ। ਇੱਥੇ ਮਤਲਬ ਕਿ 4.25 ਲੱਖ ਰੁਪਏ ਦੇ ਚੈੱਕ ਕੱਟ ਚੁੱਕੇ ਆ, ਲਗਭਗ 80,000 ਲੱਖ ਰੁਪਏ ਦੀ ਸੇਵਾ ਲੋਕਾਂ ਨੇ ਕਰ ਚੁੱਕੀ ਹੈ ਇਨ ਕਾਈਂਡ, ਮਤਲਬ ਕਿ ਇਹ 5.25 ਲੱਖ ਰੁਪਏ ਦੇ ਨੇੜੇ ਲੱਗ ਚੁੱਕੀ ਹੈ। ਘਰ ਤੁਹਾਨੂੰ ਦਿਖਾ ਦੇਣਾ, ਘਰ ਫੇਰ ਵੀ ਨਹੀਂ ਬਣਿਆ। ਮੰਨ ਰਹੇ ਹੋ? 5.25, 5.5 ਲੱਖ ਰੁਪਇਆ। ਇਹ ਜ਼ਿਆਦਾ ਨਹੀਂ, ਸਿਰਫ 500 ਸਕੁਏਅਰ ਫੀਟ ਦਾ ਏਰੀਆ ਹੈ। ਜੇ ਆਪਾਂ ਕਿਸੇ ਮਿਸਤਰੀ ਤੋਂ ਐਸਟੀਮੇਟ ਲਵਾਉਂਦੇ ਹਾਂ ਤਾਂ 1000 ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ ਲਾਉਂਦਾ, ਪੂਰੀ ਟਾਈਲਾਂ ਟੂਲਾਂ ਲਾ ਕੇ ਵਧੀਆ, ਤਾਂ ਮਿਸਤਰੀ ਆਪਣਾ 1000 ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ ਕੋਈ ਬਿਲਡਰ ਆਪਣਾ ਐਸਟੀਮੇਟ ਦਿੰਦਾ ਹੈ। ਫੇਰ ਵੀ ਨਹੀਂ ਬਣਿਆ ਇਹ। 1000 ਰੁਪਏ ਸਕੁਏਅਰ ਫੁੱਟ ਦੇ ਹਿਸਾਬ ਨਾਲ ਵੀ ਇਹ ਘਰ ਕੰਪਲੀਟ ਨਹੀਂ ਹੋਇਆ। ਬੜੇ ਦੁੱਖ ਵਾਲੀ ਗੱਲ ਹੈ। ਜਿਨ੍ਹਾਂ ਸਿੰਘ ਸਾਹਿਬਾਨਾਂ ਨੂੰ ਦਿੱਤੇ ਗਏ ਸੀਗੇ 500 ਸਕੁਏਅਰ ਫੀਟ ਏਰੀਆ, ਤੁਸੀਂ ਦੱਸਣਾ ਹੈ ਕਿ 5.25 ਲੱਖ ਰੁਪਏ ਲਗਾ ਕੇ ਵੀ ਕਿਆ ਇਹ ਪੂਰਾ ਹੋ ਸਕਦਾ ਸੀ ਕਿ ਨਹੀਂ ਹੋਣਾ, ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ। ਹੋਰ ਲੱਖ ਰੁਪਇਆ, ਅੱਜ 1,10,000 ਰੁਪਏ ਦਾ ਚੈੱਕ, ਯਾਨੀ ਕਿ 5.25 ਲੱਖ ਰੁਪਇਆ ਉਹ, 6.25, 6.35 ਨੂੰ। ਕਿਆ 6.35 ਦੇ ਵਿੱਚ ਦੋ ਘਰਾਂ ਦੀ ਉਸਾਰੀ ਗ੍ਰੰਥੀ ਸਿੰਘਾਂ ਦੇ ਨਹੀਂ ਹੋ ਸਕਦੀ ਸੀ? ਇਹਨਾਂ ਦਾ ਘਰ ਵੀ ਪੈ ਜਾਣਾ ਸੀਗਾ ਔਰ ਗ੍ਰੰਥੀ ਸਿੰਘ ਦੇ ਇੱਕ ਹੋਰ ਘਰ ਬਣ ਜਾਣਾ ਸੀਗਾ। ਇੰਨਾ ਪੈਸੇ 'ਚ ਘਰ ਬਣ ਰਿਹਾ। ਹਲੇ ਸੰਗਤ ਨੇ ਹੋਰ ਸੇਵਾ ਅੱਡ ਮੋਢਾ ਲਾਈ ਹੈ। ਇਸ ਜੋ ਪਹਿਲਾਂ 4.25 ਲੱਖ ਰੁਪਏ ਖਰਚਾ ਗਿਆ, ਇਹ ਜੈਟ ਸਿੰਘ ਟਰਸਟ ਵੱਲੋਂ ਖਰਚਾ ਗਿਆ ਸੀਗਾ। ਉਹ ਘਰ ਨਹੀਂ ਹਲੇ ਤੱਕ ਉਸ ਸਿਰੇ ਚੜ੍ਹਿਆ। ਸਾਨੂੰ ਅਫਸੋਸ ਹੁੰਦਾ ਇਸ ਗੱਲ ਦਾ, ਬੜਾ ਦੁੱਖ ਹੁੰਦਾ ਹੈ। ਹੁਣ ਹੋਰ ਜਿਹੜੀ ਮਾਇਆ ਰੂਪੀ ਸੇਵਾ ਇਕੱਠੀ ਕਰਦੇ ਰਹੇ, ਉਸ ਤੋਂ ਇਹ ਐਕਸਟੈਂਡ ਕਰ ਰਹੇ। ਕਿਉਂ ਕਰ ਰਹੇ ਆ?
ਇੱਕ ਵਾਰ ਮਨ ਖੱਟਾ ਵੀ ਹੁੰਦਾ ਹੈ, ਲੇਕਿਨ ਫੇਰ ਵੀ ਕਰ ਰਹੇ ਹਾਂ। ਕਿਉਂ ਕਰ ਰਹੇ ਹਾਂ? ਕਿਉਂਕਿ ਇਕਬਾਲ ਸਿੰਘ ਸੀਗੇ, ਅਕਾਲੀ ਬੁੱਢਾ ਦਲ ਨਾਲ ਸੰਬੰਧਿਤ ਸੀਗੇ, ਜਵਾਨ ਮੁੰਡਾ ਸੀਗਾ। ਆ ਬੱਚੇ ਖੜੇ ਆ ਉਹਦੇ, ਇਹ ਪੰਜਵੀਂ ਕਲਾਸ 'ਚ ਬਹੁਤ ਹੀ ਜ਼ਿਆਦਾ ਮਿਹਨਤੀ ਕੁੜੀ ਹੈ ਉਹਦੀ, ਬਹੁਤ ਜ਼ਿਆਦਾ ਮਿਹਨਤੀ ਬੱਚਾ ਹੈ, ਪੜ੍ਹਾਈ ਦੇ ਵਿੱਚ ਅੱਛਾ ਹੈ। ਆਪਣੇ ਛੋਟੇ ਭਰਾਵਾਂ ਨੂੰ ਲੈ ਕੇ ਸਮਾਜਿਕ ਤੋਂ ਲੈ ਕੇ ਡੋਮੈਸਟਿਕ, ਆਪਣੇ ਦਾਦੀ ਨੂੰ ਮੋਢਾ ਲਾਣਾ, ਚਾਹੇ ਸਮਾਜ ਦੇ ਵਿੱਚ ਅੱਗੇ ਚੱਲ ਕੇ ਮੋਢਾ ਲਾਣਾ, ਕਬੱਡੀ ਖੇਲਦੀ ਹੈ, ਖੇਡਾਂ ਵਿੱਚ ਵੀ ਬੜੀ ਇੰਟੈਲੀਜੈਂਟ ਹੈ ਔਰ ਪੜ੍ਹਾਈ ਦੇ ਵਿੱਚ ਵੀ ਬੜੀ ਅੱਗੇ ਹੈ। ਫਿਰ ਆਪਣੇ ਭਰਾਵਾਂ ਨੂੰ ਤਿਆਰ ਕਰਨਾ, ਆਪਣੀ ਬਜ਼ੁਰਗ ਦਾਦੀ ਨੂੰ ਦੇਖਣਾ, ਪਾਠ ਵੀ। ਬਾਬਾ ਜੀ, ਗੁਰਦੁਆਰਾ ਸਾਹਿਬ ਸੇਵਾ ਕਿਵੇਂ ਨਿਭਾਉਂਦੀ ਹੈ?
ਵਧੀਆ।
ਕਿੰਨੇ ਵਜੇ?
ਇਹ ਮੇਰੇ ਨਾਲ ਚਲੀ ਜਾਂਦੇ ਜੀ।
ਸਵੇਰੇ ਸਵੇਰੇ ਕਿੰਨੇ ਵਜੇ?
3:30 ਵਜੇ ਤਕਰੀਬਨ ਉਠਾ ਜਾਣਾ ਉਹਨਾਂ ਤੋਂ ਬਾਅਦ।
3:30 ਵਜੇ, 3:30 ਵਜੇ।
ਉਠਾ ਜਾਣਾ।
ਬੱਚੇ, ਐਂ ਨੀ ਲੱਗਦਾ ਕੌਣ ਉੱਠੂਗਾ 3:30 ਵਜੇ? ਹਾਂ, ਨੀਂਦ ਨਹੀਂ ਆ ਰਹੀ ਹੁੰਦੀ? ਹਾਂ, ਇਹ ਗੁਰੂ ਸਾਹਿਬ ਨਾਲ ਪਿਆਰ ਹੈ, ਇਹ ਗੁਰੂ ਸਾਹਿਬ ਨਾਲ ਪਿਆਰ ਹੈ ਜਿਹੜਾ ਬੱਚਾ 3:30 ਵਜੇ ਉੱਠ ਰਿਹਾ। ਆਪਣੇ ਬੱਚੇ ਯਾਦ ਕਰੋ ਕਿੰਨੇ ਵਜੇ ਉੱਠਦੇ ਆ। ਇਹ ਬੱਚਾ 3:30 ਵਜੇ ਉੱਠ ਕੇ ਪਹਿਲਾਂ ਗੁਰੂ ਘਰ ਸੇਵਾ ਕਰਦਾ, ਫਿਰ
ਫਿਰ ਆਪਣਾ ਬੱਚਿਆਂ ਨੂੰ
ਫਿਰ ਬੱਚਿਆਂ ਨੂੰ ਤਿਆਰ ਕਰਦਾ, ਛੋਟੇ ਬੱਚਿਆਂ ਨੂੰ ਤਿਆਰ ਕਰਕੇ ਭੇਜਦਾ। ਇਹ ਬੱਚਿਆਂ ਲਈ ਇਹ ਘਰ ਦੀ ਉਸਾਰੀ ਦੇ ਵਿੱਚ ਹੋਰ ਜ਼ਿਆਦਾ ਮਾਇਆ ਐਕਸਟੈਂਡ ਕਰ ਰਹੇ ਆ। ਗ੍ਰੰਥੀ ਸਿੰਘਾਂ ਦੇ ਕਾਲ ਪੂਰੇ ਪੰਜਾਬ ਚੋਂ ਆ ਰਹੀ ਹੈ। ਸਾਨੂੰ ਪਲੀਜ਼ ਕਮੈਂਟ ਕਰਕੇ ਦੱਸਿਓ, ਕਿਆ ਇਹ ਜੋ ਛੱਤਿਆ ਹੋਇਆ ਏਰੀਆ ਸੀ 500 ਸਕੁਅਰ ਫੁੱਟ ਦੇ ਲਾਗੇ, 1000 ਸਕੁਅਰ ਫੁੱਟ, 1000 ਫੁੱਟ ਦੇ ਹਿਸਾਬ ਨਾਲ ਰੁਪਏ ਨਾਲ ਫੁੱਟ ਨਾਲ ਚੱਲਦਾ ਹੈ। ਜੇ ਆਪਾਂ ਬਹੁਤ ਵਧੀਆ ਟਾਈਲਾਂ ਟੂਲਾਂ ਲਵਾਈਏ ਤਾਂ ਜਾ ਕੇ ਘਰ ਦੀ ਉਸਾਰੀ, ਪਰ ਫਿਰ ਵੀ ਕੋਈ ਗੱਲ ਨਹੀਂ ਹੈ ਨਾ, ਜੋ ਹੋ ਗਿਆ ਸੋ ਹੋ ਗਿਆ। ਅਸੀਂ ਹਰੇਕ ਵਾਰੀ ਆਪਣੇ ਆਪ ਨੂੰ ਇੰਪਰੋਵਾਈਜ਼ ਕਰਦੇ ਹਾਂ, ਸਿੱਖਦੇ ਹਾਂ ਅੱਗੇ, ਹੈ ਨਾ। ਅਕਾਲ ਪੁਰਖ ਨੂੰ ਧਿਆਨ ਵਾਲੀ ਗੁਰੂ ਰੂਪੀ ਸੰਗਤ ਦੀ ਮਾਇਆ ਦੀ ਸੇਵਾ ਹੈ। ਠੀਕ ਹੈ ਜੀ। ਖਰਾਬ ਹੋਏ, ਮਿਸਯੂਜ਼ ਹੋਏ, ਆਪਣੇ ਮੋਟਿਵ 'ਚ ਅਚੀਵ ਨਹੀਂ ਹੋਏ, ਪਹਿਲਾਂ ਵਾਲੇ ਘੱਟ ਹੋਏ, ਇਹ ਤੁਸੀਂ ਜਾਣੂ ਹੋ, ਇਹ ਅਕਾਲ ਪੁਰਖ ਜਾਣੂ ਹੈ। ਸਾਰਾ ਲੇਖਾ ਜੋਖਾ ਇੱਥੇ ਹੀ ਚੱਲਦਾ ਰਹਿੰਦਾ ਹੈ। ਆਪਾਂ ਨਹੀਂ ਜ਼ਿਆਦਾ ਬੋਲਦੇ, ਇਹਨਾਂ ਨੇ ਇੱਥੇ ਰਹਿਣਾ ਹੈ, ਠੀਕ ਹੈ। ਹੁਣ 1,10,000 ਰੁਪਏ ਦਾ ਚੈੱਕ ਇਸ ਬੱਚਿਆਂ ਨੂੰ ਦੇ ਕੇ ਚੱਲੇ ਆ। ਹੁਣ SAF ਨਾ, ਸੈਫ ਇੰਟਰਨੈਸ਼ਨਲ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਗ੍ਰੰਥੀ ਸਿੰਘਾਂ ਦੇ ਘਰਾਂ ਦੀ ਉਸਾਰੀ ਚੱਲ ਰਹੀਆਂ ਨੇ। ਚਾਰ ਘਰ ਮੈਂ ਤੁਹਾਨੂੰ ਯਾਦ ਦਵਾ ਦਾਂ, ਚਾਰ ਲੈਂਟਰ ਪੈ ਚੁੱਕੇ ਆ ਘਰਾਂ ਦੇ ਗੁਰਦਾਸਪੁਰ ਜ਼ਿਲ੍ਹਿਆਂ 'ਚ ਔਰ ਅੰਮ੍ਰਿਤਸਰ ਜ਼ਿਲ੍ਹਿਆਂ ਦੇ ਵਿੱਚ। ਬਹੁਤ ਜਲਦੀ ਇੱਕ ਮਹੀਨੇ ਦੇ ਵਿੱਚ ਉਹ ਘਰ ਪੂਰੇ ਕੰਪਲੀਟ ਹੋ ਜਾਣਾ। ਉਸ ਤੋਂ ਬਾਅਦ ਫੇਰ ਘਰਾਂ ਦੀ ਉਸਾਰੀ ਦੁਬਾਰਾ ਹੋਰ ਚਾਰ ਦੀ ਸ਼ੁਰੂ ਹੋ ਜਾਏਗੀ। ਵਾਰੀ-ਵਾਰੀ ਚੱਲ ਰਿਹਾ। ਤੁਹਾਡੀ ਇੰਨੀ ਜ਼ਿਆਦਾ ਕਾਲਸ ਆਈਆਂ ਹੋਈਆਂ, ਬਹੁਤ ਲੰਬੀ ਚੌੜੀ ਫਹਿਰਿਸਤ ਬਣੀ ਹੋਈ ਹੈ, ਟਾਈਮ ਲੱਗਣਾ ਪ੍ਰੋਸੈਸ ਕਰਨ ਨੂੰ। ਪਲੀਜ਼ ਮੇਰੀ ਗੱਲ ਨੂੰ ਸਮਝਿਓ। ਤੁਹਾਡਾ ਆਪਣਾ ਰੋਸ਼ ਵੀ ਹੈ ਕਿ ਫੋਨ ਨਹੀਂ ਚੱਕਦੇ, ਵਾਪਿਸ ਨਹੀਂ ਕਾਲ ਆਉਂਦੀ, ਜਾਇਜ਼ ਹੈ, ਬਟ ਸਾਡੀ ਜਗ੍ਹਾ ਖੜੇ ਹੋ ਕੇ ਪਲੀਜ਼ ਜ਼ਰੂਰ ਸੋਚਿਓ। ਐਨੀ ਹਾਊ, ਫਿਲਹਾਲ ਇਸ ਬੱਚੇ ਨੂੰ 1,10,000 ਰੁਪਏ ਦਾ ਬੱਚੇ ਚੈੱਕ ਦੇ ਕੇ ਚੱਲੇ ਆ। ਇਸ ਬੱਚੇ ਨੇ ਫੋਟੋ ਫੜੀ ਆਪਣੇ ਪਿਤਾ ਜੀ, ਸਿਰਫ ਇਸੇ ਚੀਜ਼ ਨੂੰ ਦਿਖਾਉਣ ਨੂੰ ਤੁਹਾਨੂੰ ਕਿਹਾ ਸੀ ਬੱਚੇ ਨੂੰ ਪਿਤਾ ਜੀ ਦੀ ਫੋਟੋ ਨਾਲ ਫੜ ਲਓ ਕਿ ਕਿਰਪਾ ਕਰਕੇ, ਤਾਂ ਕਿ ਲੋਕ ਸਮਝ ਸਕਣ, ਲੋਕ ਸਮਝ ਸਕਣ ਕਿ ਪਲੀਜ਼ ਇਹ ਸੇਵਾਵਾਂ ਲਗਾਤਾਰ ਚੱਲ ਰਹੀਆਂ। ਬੱਚੇ, 1,10,000 ਰੁਪਏ ਦਾ ਚੈੱਕ ਹੈ, ਖਾਤੇ 'ਚ ਲਾਓ, 4-5 ਦਿਨ ਦੇ ਵਿੱਚ ਪੈਸੇ ਆ ਜਾਣਗੇ। ਘਰ ਕੰਪਲੀਟ ਕਰਨਾ ਬਾਬਾ ਜੀ, ਬਹੁਤ ਮਿਹਨਤ ਦੀ ਕਮਾਈਆਂ ਦਸਵੰਧ ਸੰਗਤ ਦੇ, ਬਹੁਤ ਜ਼ਰੂਰੀ ਸੇਵਾਵਾਂ ਨੇ। ਹਾਂਜੀ, ਜਿਵੇਂ ਤਿਵੇਂ ਹੁਣ ਕਰਨਾ ਕੰਪਲੀਟ ਹੈ ਨਾ ਜੀ। ਠੀਕ ਹੈ ਸੰਗਤ ਜੀ, ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰਾਂਗੇ ਔਰ ਜਦ ਘਰ ਕੰਪਲੀਟ ਹੋ ਜਾਏਗਾ, ਤੁਹਾਡੇ ਨਾਲ ਜ਼ਰੂਰ ਇੱਕ ਵੀਡੀਓ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।